ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਹਰਵਿੰਦਰ ਸਿੰਘ ਤੇ ਅੱਜ ਆਪਾਂ ਗੱਲ ਕਰਾਂਗੇ Trading ਦੇ ਬਾਰੇ ਵਿੱਚ। Trading ਕੀ ਆ, Trading ਕਿੰਨੇ ਟਾਈਪ ਦੀ ਆ ਤੇ Trading ਕੌਣ-ਕੌਣ ਕਰ ਸਕਦਾ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਕਿ ਜਿਹੜੀ Trading ਆ ਉਹ ਕੀ ਹੁੰਦੀ ਹੈ। ਐਕਚੁਅਲੀ ਮੇਰੇ ਮੁਹੱਲੇ ਦੇ ਵਿੱਚ ਹੀ ਅੱਧੇ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ Trading ਹੁੰਦੀ ਕੀ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਥੋੜ੍ਹਾ ਜਿਹਾ ਗਿਆਨ ਦਊਂਗਾ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਸ਼ਾਇਦ ਪਤਾ ਲੱਗੂ, ਥੋੜ੍ਹੀ ਜਿਹੀ ਸਮਝ ਲੱਗ ਜਾਊਗੀ। ਆਪਾਂ YouTube ਦੇ ਚੈਨਲ ਜਿਹੜਾ ਬਣਿਆ ਹੋਇਆ ਇਹ ਵਾਲਾ, ਇਹਦੇ ਵਿੱਚ ਇਸ ਟਾਈਪ ਦੀਆਂ ਵੀਡੀਓ ਹੀ ਆਉਣੀਆਂ ਆ, ਆਉਣਗੀਆਂ ਵੀ ਪੰਜਾਬੀ ਦੇ ਵਿੱਚ। ਸੋ ਵਧੀਆ ਲੱਗੀਆਂ ਤਾਂ ਜਰੂਰ ਦੇਖਿਓ। Trading ਕੀ ਆ? Trading ਜਿੱਦਾਂ ਕਹਿ ਲਈਏ ਆਪਾਂ ਕਿ ਪੁਰਾਣੇ ਸਮੇਂ ਦੇ ਵਿੱਚ ਜੇ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੁੰਦੀ ਸੀ ਤਾਂ ਉਹ ਉਹਦੇ ਬਦਲੇ ਦੂਜੀ ਚੀਜ਼ ਉਹਨੂੰ ਦੇ ਦਿੰਦਾ ਹੁੰਦਾ ਸੀ। ਜਿਵੇਂ ਕਿਸੇ ਨੂੰ ਜੇ ਕਿਸੇ ਕੋਲ ਐਪਲ ਆ, ਦੂਜੇ ਬੰਦੇ ਕੋਲ ਹੈਗਾ ਔਰੇਂਜ, ਜੇ ਔਰੇਂਜ ਵਾਲੇ ਬੰਦੇ ਨੂੰ ਐਪਲ ਚਾਹੀਦਾ ਹੋਇਆ ਉਹਨੇ ਆਪਣਾ ਔਰੇਂਜ ਉਹਨੂੰ ਦੇ ਦੇਣਾ ਤਾਂ ਐਪਲ ਦੂਜਾ ਲੈ ਲੈਣਾ। ਇਹਨੂੰ ਕਹਿ ਦਿੰਦੇ Trading, ਯਾਨੀ ਕਿ ਆਦਾਨ ਪ੍ਰਦਾਨ ਕਰ ਦੇਣਾ, ਚੀਜ਼ ਲੈ ਲੈਣੀ ਤੇ ਚੀਜ਼ ਦੇ ਦੇਣੀ। ਹੁਣ ਜਿਹੜੀ ਇਹ ਵਾਲੀ Trading ਹੈ ਇਹ ਹੋਰ ਹਿਸਾਬ ਦੀ ਹੈ। ਇਹਦੇ ਵਿੱਚ ਆਪਾਂ ਡਿਜੀਟਲ ਚੀਜ਼ਾਂ ਲੈਂਦੇ ਆ। ਡਿਜੀਟਲ ਚੀਜ਼ਾਂ ਜਿੱਦਾਂ ਫੋਨ ਦੇ ਥਰੂ ਚੀਜ਼ਾਂ ਹੋ ਗਈਆਂ, ਜਿੱਦਾਂ Stock Market ਹੋ ਗਿਆ। Stock Market ਦੇ ਵਿੱਚ ਆਪਾਂ ਸਟਾਕ ਲੈ ਲੈਂਦੇ ਆ, ਠੀਕ ਹੈ ਜੀ। ਇੱਦਾਂ ਆਪਾਂ ਡਿਜੀਟਲ ਚੀਜ਼ ਲਈਦੀ ਹੈ। ਡਿਜੀਟਲ ਚੀਜ਼ ਦੀ ਵੈਲਿਊ ਹੁੰਦੀ ਹੈ ਜਿਹੜੀ ਕਿ ਆਪਾਂ ਪੈਸੇ ਦੇ ਥਰੂ ਪੇ ਕਰੀਦੀ ਹੈ। ਪੈਸੇ ਦੇ ਥਰੂ ਉਸ ਵੈਲਿਊ ਨੂੰ ਪੇ ਕਰਕੇ ਆਪਾਂ ਉਸ ਚੀਜ਼ ਨੂੰ ਖਰੀਦੀਦਾ ਆ, ਫਿਰ ਆਪਾਂ ਉਸ ਚੀਜ਼ ਨੂੰ ਵੇਚ ਦਈਦਾ, ਜਿਹਦੇ ਵਿੱਚ ਆਪਾਂ ਨੂੰ ਮੁਨਾਫਾ ਹੋ ਜਾਂਦਾ ਜਾਂ ਆਪਾਂ ਨੂੰ ਘਾਟਾ ਹੋ ਜਾਂਦਾ, ਉਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਿਸ ਹਿਸਾਬ ਦੇ ਨਾਲ ਟ੍ਰੇਡ ਕਰਦੇ ਹਾਂ। ਅਗਲਾ ਪੁਆਇੰਟ ਆ ਜਾਂਦਾ Trading ਕਿੰਨੇ ਟਾਈਪ ਦੀ ਹੁੰਦੀ ਆ। Trading ਹੁੰਦੀ ਆ ਵੀਰ ਮੇਰੇ ਉਹ ਤਿੰਨ ਟਾਈਪ ਦੀ। ਜਿਹੜੀਆਂ ਮੇਨ Trading ਹੁੰਦੀ ਆ ਉਹ ਤਿੰਨ ਟਾਈਪ ਦੀ ਹੁੰਦੀ ਆ। ਪਹਿਲੀ ਹੋ ਗਈ Stock Market ਦੀ Trading, ਜਿਹੜੀ ਇੰਡੀਅਨ Stock Market ਆ, ਜਿਹਦੇ ਵਿੱਚ ਆਪਾਂ ਸਟਾਕ ਖਰੀਦੀਦੇ ਆ, ਵੇਚੀਦੇ ਆ, ਉਹ ਵਾਲੀ ਹੋ ਗਈ। ਦੂਜੀ ਹੋ ਗਈ ਫੋਰਨ ਐਕਸਚੇਂਜ ਮਾਰਕੀਟ, Forex ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਹੈਗਾ ਇੰਟਰਨੈਸ਼ਨਲ ਲੈਵਲ ਤੇ ਕਰੰਸੀਜ਼ ਨੂੰ ਬਾਏ ਜਾਂ ਸੈਲ ਕਰਨਾ। ਫਰਸਟ ਵਨ ਦੇ ਵਿੱਚ ਆ ਗਈ ਆਪਣੀ Crypto Market. Crypto Market ਦੇ ਵਿੱਚ ਜਿਵੇਂ ਬਿਟਕੋਇਨ ਹੋ ਗਿਆ, ਬਿਟਕੋਇਨ ਹੋ ਗਿਆ, X R P ਹੋ ਗਿਆ, ਡੋਜਕੋਇਨ ਹੋ ਗਿਆ, ਇਦਾਂ ਦੇ ਬਹੁਤ ਸਾਰੇ ਕੋਇਨਸ ਆ ਜਿਨ੍ਹਾਂ ਨੂੰ ਆਪਾਂ ਬਾਏ ਕਰੀਦਾ ਆ, ਸੈਲ ਕਰੀਦਾ ਤੇ ਜਿਨ੍ਹਾਂ ਦੇ ਥਰੂ ਆਪਾਂ ਪੈਸੇ ਬਣਾਈਦੇ ਆ। ਹੁਣ ਇਹ ਤਾਂ ਗੱਲਾਂ ਹੋ ਗਈਆਂ ਆਪਣੀਆਂ Trading ਕੀ ਸੀ ਤੇ Trading ਕਿੰਨੇ ਪ੍ਰਕਾਰ ਦੀ ਆ। ਹੁਣ ਆਪਾਂ ਸਿੱਖਾਂਗੇ ਵੀ Trading ਦੇ ਥਰੂ ਆਪਾਂ ਪੈਸੇ ਕਿਵੇਂ ਬਣਾ ਸਕਦੇ ਹਾਂ। ਪੈਸੇ ਬਣਾਉਣ ਦੇ ਵੱਖ-ਵੱਖ ਢੰਗ ਨੇ। ਆਪਾਂ ਚੀਜ਼ ਨੂੰ ਖਰੀਦ ਕੇ ਪੈਸੇ ਬਣਾ ਸਕਦੇ ਹਾਂ, ਚੀਜ਼ ਨੂੰ ਆਪਾਂ ਵੇਚ ਕੇ ਵੀ ਪੈਸੇ ਬਣਾ ਸਕਦੇ ਹਾਂ। ਜਿਵੇਂ ਕੋਈ ਲੈਵਲ ਕਿਸੇ ਚੀਜ਼ ਦਾ ਇੱਥੇ ਆ, ਜਿਵੇਂ ਕੋਈ ਚੀਜ਼ ਦਸ ਰੁਪਏ ਦੀ ਆ, ਆਪਾਂ ਚੀਜ਼ ਨੂੰ ਦਸ ਰੁਪਏ ਤੇ ਖਰੀਦ ਵੀ ਸਕਦੇ ਹਾਂ। ਜੇ ਆਪਾਂ ਦਸ ਰੁਪਏ ਤੇ ਖਰੀਦ ਕੇ ਉਹਨੂੰ ਪੰਦਰਾਂ ਰੁਪਏ ਤੇ ਵੇਚਤਾ ਤੇ ਆਪਣਾ ਪੰਜ ਰੁਪਏ ਦਾ ਪ੍ਰੋਫਿਟ ਹੋ ਜਾਣਾ, ਠੀਕ ਹੈ ਜੀ, ਉਹ ਆਪਣਾ ਪ੍ਰੋਫਿਟ ਹੋ ਗਿਆ। ਆਪਾਂ ਦਸ ਰੁਪਏ ਤੇ ਉਹਨੂੰ ਵੇਚ ਵੀ ਸਕਦੇ ਹਾਂ। ਆਪਾਂ ਪਹਿਲਾਂ ਚੀਜ਼ ਨੂੰ ਵੇਚ ਸਕਦੇ ਜਦ ਕਿ ਆਪਣੇ ਕੋਲ ਨਹੀਂ ਹੈਗੀ, ਬਟ ਫਿਰ ਵੀ ਆਪਾਂ ਉਹਨੂੰ ਸੈੱਲ ਕਰ ਸਕਦੇ ਹਾਂ। This is called the trading. Sell ਕੀਤਾ ਆਪਾਂ ਦਸ ਰੁਪਏ ਤੇ, ਜੋ ਦਸ ਰੁਪਏ ਤੋਂ ਪ੍ਰਾਈਸ ਉਹਦਾ ਪੰਜ ਰੁਪਏ ਤੇ ਆ ਗਿਆ, ਜਿਹੜਾ ਵਿਚਲਾ ਡਿਫਰੈਂਸ ਹੋਊਗਾ ਉਹ ਆਪਣਾ ਪ੍ਰੋਫਿਟ ਹੋ ਜਾਏਗਾ।
ਸੇਮ ਚੀਜ਼ ਅਪਲਾਈ ਹੁੰਦੀ ਆ Stock Market ਦੇ ਵਿੱਚ। Stock Market ਕੀ ਆ? Stock Market ਦੇ ਵਿੱਚ ਆਪਾਂ ਇੱਕ ਕੰਪਨੀ ਦਾ ਹਿੱਸਾ ਖਰੀਦੀਦਾ। ਜਿਵੇਂ ਕਿ ਮੰਨ ਲਓ ਆਪਣੇ ਕੋਲ ਰਿਲਾਇੰਸ ਕੰਪਨੀ ਦਾ ਇੱਕ ਸਟਾਕ ਆ, ਉਹ ਰਿਲਾਇੰਸ ਕੰਪਨੀ ਦਾ ਇੱਕ ਹਿੱਸਾ ਆ, ਮਤਲਬ ਲਿਟਰਲੀ ਰਿਲਾਇੰਸ ਕੰਪਨੀ ਦਾ ਹਿੱਸਾ ਨਹੀਂ ਆ, ਬਟ ਉਹਦਾ ਇੱਕ ਡਿਜੀਟਲ ਹਿੱਸਾ ਹੈ, ਇੱਕ ਡਿਜੀਟਲ ਸ਼ੇਅਰ ਆ, ਠੀਕ ਹੈ ਜੀ। ਜਿੱਦਾਂ ਕਿਸੇ ਕੰਪਨੀ ਨੂੰ ਪੈਸੇ ਚਾਹੀਦੇ ਹੋਣ ਤੇ ਉਹ ਉਹ ਕੰਪਨੀ ਆਪਣੇ ਸ਼ੇਅਰ ਜਿਹੜੇ ਆ ਉਹ ਇਸ਼ੂ ਕਰ ਦਿੰਦੀ ਆ। ਫਿਰ ਜਿਹੜੀ ਆਮ ਜਨਤਾ ਆ, ਉਹ ਉਹਨਾਂ ਸ਼ੇਅਰਾਂ ਨੂੰ ਖਰੀਦਦੇ ਆ ਤੇ ਉਸ ਕੰਪਨੀ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਆ। ਮੰਨ ਲਓ ਮੈਨੂੰ ਸੌ ਰੁਪਇਆ ਚਾਹੀਦਾ, ਮੈਂ ਸੌ ਰੁਪਏ ਦੇ ਵਿੱਚ ਦਸ ਸ਼ੇਅਰ ਵੇਚ ਦਊਂਗਾ ਲੋਕਾਂ ਨੂੰ। ਦਸ ਸ਼ੇਅਰ ਲੋਕਾਂ ਨੂੰ ਇਦਾਂ ਹੀ ਕਹਿ ਦੂੰਗਾ ਵੀ ਹਾਂਜੀ ਵੀ ਮੇਰਾ ਇੱਕ ਸ਼ੇਅਰ ਜਿਹੜਾ ਮੇਰੀ ਕੰਪਨੀ ਦਾ ਉਹ ਦਸ ਰੁਪਏ ਦਾ ਆ ਤੇ ਮੈਂ ਦਸ ਸ਼ੇਅਰ ਇਸ਼ੂ ਕਰ ਰਿਹਾ। ਹੁਣ ਤੁਹਾਡੇ ਵਰਗੇ ਵੀਰ ਭੈਣ ਭਰਾ ਜਿਹੜੇ ਆ, ਉਹ ਦਸਾਂ ਸ਼ੇਅਰਾਂ ਦੇ ਵਿੱਚੋਂ ਦਸ ਸ਼ੇਅਰ ਖਰੀਦਣਗੇ, ਉਹ ਦਸ ਦਸ ਰੁਪਏ ਪੇ ਕਰਨਗੇ, ਮੇਰੇ ਕੋਲ ਸੌ ਰੁਪਏ ਆ ਜਾਣਾ, ਤੁਹਾਡੇ ਕੋਲ ਜਿਹੜਾ ਉਹ ਮੇਰੇ ਕੰਪਨੀ ਦੇ ਦਸ ਸ਼ੇਅਰ ਆ ਜਾਣੇ ਆ, ਠੀਕ ਹੈ ਜੀ। ਜਿਹੜੇ ਕਿ ਜੇ ਤੁਸੀਂ ਵੇਚੋਗੇ ਉਹ ਤੇ ਮੈਨੂੰ ਤੁਹਾਨੂੰ ਪੈਸੇ ਵਾਪਸ ਦੇਣੇ ਪੈਣੇ ਆ, ਕੰਪਨੀ ਨੂੰ ਪੈਸੇ ਵਾਪਸ ਦੇਣੇ ਪੈਣੇ ਆ। ਇੱਦਾਂ ਹੀ ਤੁਸੀਂ ਮੈਨੂੰ ਵੇਚ ਸਕਦੇ ਹੋ ਸ਼ੇਅਰ ਜਾਂ ਆਪਾਂ ਕਿਸੇ ਹੋਰ ਨੂੰ ਵੇਚ ਸਕਦੇ ਹਾਂ ਸ਼ੇਅਰ। ਇਹ ਹੁੰਦੀ ਆ ਜੀ ਟ੍ਰੇਡਿੰਗ। ਅਗਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਵੀ Stock Market ਨੂੰ ਕਿੱਦਾਂ ਟ੍ਰੇਡ ਕਰਨਾ ਆ, ਫੋਰਨ ਐਕਸਚੇਂਜ ਮਾਰਕੀਟ ਨੂੰ ਕਿੱਦਾਂ ਟ੍ਰੇਡ ਕਰਨਾ ਹੈ ਤੇ Crypto ਨੂੰ ਕਿੱਦਾਂ ਟ੍ਰੇਡ ਕਰਨਾ ਹੈ। ਸਾਰਾ ਕੁਝ ਪੰਜਾਬੀ ਦੇ ਵਿੱਚ ਹੋਊਗਾ, ਇੰਗਲਿਸ਼ ਹਿੰਦੀ ਦੇ ਵਿੱਚ ਮੈਂ ਬਣਾ ਕੇ ਦੇਖਿਆ ਵਾਲਾ ਹਿਸਾਬ ਕਿਤਾਬ ਜਿਹਾ ਪਤਾ ਨਹੀਂ ਲੱਗਦਾ। ਤੇ ਕੋਈ ਨਹੀਂ, YouTube channel ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਵੀਡੀਓ ਜੇ ਪਸੰਦ ਆਈ। ਨੈਕਸਟ ਵੀਡੀਓ ਕੱਲ੍ਹ ਨੂੰ ਆ ਜਾਊਗੀ। ਸਤਿ ਸ਼੍ਰੀ ਅਕਾਲ।